ਕੁਦਰਤ ਦੇ ਇਸ਼ਕ ਨਿਰਾਲੇ, ਲੱਗੀਆਂ ਵਾਲੇ ਜਾਣਦੇ ਨੇ। ਜਿਨ੍ਹਾਂ ਨੂੰ ਰੱਬ ਪਿਆਰਾ, ਉਹੀ ਬਸ ਮਾਣਦੇ ਨੇ। ਜਿਹਦਾ ਵਾਹਿਗੁਰੂ ਨਾਲ ਪਿਆਰ ਪੈ ਜਾਂਦਾ, ਦੁਨੀਆ ਉਹਨੂੰ ਵੀ ਨਹੀਂ ਛੱਡਦੀ। ਸਾਰੀ ਦੁਨੀਆ ਛੱਡ ਦੋ, ਪਰ ਉਸ ਵਾਹਿਗੁਰੂ ਨੂੰ ਨਾ ਛੱਡੋ ਕਦੇ ਵੀ। ਪਿਆਰ ਕਰਨਾ ਹੈ ਤਾਂ ਉਸ ਵਾਹਿਗੁਰੂ ਨਾਲ ਕਰੋ, ਜੋ ਸਾਡੇ ਦਿਲ ਦੀਆਂ ਜਾਣਦਾ ਹੈ। ਔਖੇ ਵੇਲੇ ਸਾਨੂੰ ਇਕੱਲਿਆਂ ਨਹੀਂ ਛੱਡਦਾ, ਕਿਉਂਕਿ ਜਿਹਦਾ ਵਾਹਿਗੁਰੂ ਨਾਲ ਪਿਆਰ ਪੈ ਜਾਵੇ, ਫਿਰ ਦੁਨੀਆ ਜੋ ਮਰਜ਼ੀ ਕਵੇ, ਫਿਰ ਬਾਬਾ ਦੀਪ ਸਿੰਘ ਜੀ ਆਪ ਕਹਿੰਦੇ, "ਤੂੰ ਪਰਵਾਹ ਨਾ ਕਰ ਇਸ ਦੁਨੀਆ ਦੀ, ਕਿਉਂਕਿ ਮੈਂ ਤੇਰੇ ਨਾਲ ਹੈਗਾ।" ਬਾਬਾ ਦੀਪ ਸਿੰਘ ਜੀ, ਤੁਹਾਡੇ ਅੱਗੇ ਅਰਦਾਸ ਹੈ ਕਿ ਮੇਰਾ ਸਾਥ ਕਦੇ ਨਾ ਛੱਡਿਓ। ਤੁਹਾਡੇ ਤੋਂ ਬਿਨਾਂ ਮੇਰੀ ਕੋਈ ਔਕਾਤ ਨਹੀਂ ਜੇ, ਕਿਉਂਕਿ ਜਿਹਨੂੰ ਬਾਬਾ ਦੀਪ ਸਿੰਘ ਜੀ ਦਾ ਸਹਾਰਾ ਹੋਵੇ, ਉਹਨੂੰ ਕਿਸੇ ਹੋਰ ਸਹਾਰਿਆਂ ਦੀ ਲੋੜ ਨਹੀਂ ਪੈਂਦੀ। ਬਾਬਾ ਜੀ ਜਿਹਦਾ ਇੱਕ ਵਾਰੀ ਹੱਥ ਫੜ ਲੈਣ, ਫਿਰ ਉਹਦੇ ਅੰਗ ਸੰਗ ਰਹਿੰਦੇ ਨੇ ਹਮੇਸ਼ਾ। ਮੇਰਾ ਸਾਥ ਬਾਬਾ ਦੀਪ ਸਿੰਘ ਜੀ ਨੇ। ਜਦ ਨਾਲ ਇੰਨੀ ਵੱਡੀ ਸ਼ਕਤੀ ਹੋਵੇ, ਉਹਨੂੰ ਕਿਸੇ ਦਾ ਡਰ ਨਹੀਂ ਹੋ ਸਕਦਾ। ਹੁਣ ਡਰ ਤਾਂ ਉਹਨਾਂ ਨੂੰ ਹੋਣਾ ਹੈ ਜਿਹੜਾ ਕਿਸੇ ਨਾਲ ਮਾੜਾ ਕਰਦੇ ਨੇ, ਕਿਉਂਕਿ ਉਹਨੂੰ ਵੀ ਬਾਬਾ ਜੀ ਆਪ ਵੇਖ ਲੈਂਦੇ ਨੇ। ਇੱਕ ਵਾਰੀ ਸਾਰੇ ਪਿਆਰ ਨਾਲ ਬੋਲਿਆ ਕਰੋ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।